ਸ਼ਰਮ ਕਾਹਦੀ ਆ? ਜੇ ਕੋਈ ਸਮੱਸਿਆ ਵਾ, ਕੋਈ ਪ੍ਰੋਬਲਮ ਆ, ਤੇ ਆਪਣੇ ਘਰਦਿਆਂ ਨਾਲ ਖੁੱਲ੍ਹ ਕੇ ਗੱਲ ਕਰੋ। ਘਰ ਦੇ ਵਿਆਹ ਵਾਸਤੇ ਫੋਰਸ ਕਰਦੇ ਪਏ ਆ, ਪਰ ਤੁਸੀਂ ਸ਼ਰਮ ਕਰਕੇ ਆਪਣੇ ਘਰਦਿਆਂ ਨੂੰ ਦੱਸ ਨਹੀਂ ਰਹੇ ਜੇ ਕਿ ਮੈਨੂੰ ਆਹ ਪ੍ਰੋਬਲਮ ਆ। ਜੇ ਘਰਦਿਆਂ ਨਾਲ ਨਹੀਂ ਗੱਲ ਕਰਨੀ ਤਾਂ ਸਾਡੇ ਨਾਲ ਗੱਲ ਕਰੋ, ਕਿਸੇ ਚੰਗੇ ਡਾਕਟਰ ਨਾਲ ਗੱਲ ਕਰ ਲਓ। ਜਿਹੜੀ ਵੀ ਕੋਈ ਸਮੱਸਿਆ ਵਾ ਜਾਂ ਢਿੱਲਾਪਨ ਆ, ਟਾਈਮਿੰਗ ਘੱਟ ਲੱਗਦੀ ਆ, ਅੰਗ ਛੋਟਾ ਵਾ, ਘਬਰਾਉਣ ਦੀ ਲੋੜ ਨਹੀਂ ਆ। ਤੁਹਾਡਾ ਹੱਲ ਪੱਕੇ ਤੌਰ ਤੇ ਕੀਤਾ ਜਾਊਗਾ। ਅਸੀਂ ਤੁਹਾਨੂੰ ਦੇਸੀ ਦਵਾਈ ਇਹੋ ਜਿਹੀ ਤਿਆਰ ਕਰਕੇ ਦਵਾਂਗੇ ਕਿ ਮਹੀਨੇ ਤੋਂ ਪਹਿਲਾਂ ਤੁਸੀਂ ਆਪਣੇ ਘਰਦਿਆਂ ਨੂੰ ਕਹਿਣਾ ਸ਼ੁਰੂ ਕਰ ਦਿਓ ਕਿ ਵਿਆਹ ਦੀ ਤਰੀਕ ਪੱਕੀ ਕਰ। ਤੁਹਾਡੇ ਵਾਸਤੇ ਇੱਕ ਖਾਸ ਕੰਬੋ ਪੈਕ ਤਿਆਰ ਕੀਤਾ ਵਾ, ਜਿਹਦੇ ਇਸਤੇਮਾਲ ਕਰਨ ਦੇ ਨਾਲ ਭਾਵੇਂ ਤੁਹਾਡਾ ਲਿੰਗ ਛੋਟਾ ਵਾ, ਭਾਵੇਂ ਤੁਹਾਡਾ ਲਿੰਗ ਦੇ ਵਿੱਚ ਤਣਾਅ ਘੱਟ ਆਉਂਦਾ ਵਾ ਜਾਂ ਟਾਈਮਿੰਗ ਘੱਟ ਲੱਗਦੀ ਆ, ਇਹ ਸਾਰੀਆਂ ਸਮੱਸਿਆਵਾਂ ਤੁਹਾਡੀਆਂ ਕੁਝ ਹੀ ਦਿਨਾਂ ਦੇ ਵਿੱਚ ਠੀਕ ਹੋ ਜਾਣਗੀਆਂ। ਪਹਿਲੇ ਹਫ਼ਤੇ ਦੇ ਵਿੱਚ ਦਵਾਈ ਤੁਹਾਨੂੰ ਅਸਰ ਦਿਖਾਉਣਾ ਸ਼ੁਰੂ ਕਰ ਦਊਗੀ। ਇਹ ਕੰਬੋ ਪੈਕ ਜੇ ਤੁਸੀਂ ਮੰਗਾਉਣਾ ਚਾਹੁੰਦੇ ਹੋ ਤਾਂ ਸਾਡਾ ਜਿਹੜਾ ਕਾਲਿੰਗ ਵਾਲਾ ਨੰਬਰ ਆ, ਉੱਤੇ ਕਾਲ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜਾਂ ਤੁਸੀਂ ਸਾਨੂੰ ਮਿਲ ਕੇ ਵੀ ਲੈ ਸਕਦੇ ਹੋ। ਸਾਡਾ ਪਤਾ ਹੈ Harike ਪੱਤਨ ਬੂ ਮਾਰਕੀਟ। ਮਿਲਣ ਦਾ ਸਮਾਂ ਹਰ ਐਤਵਾਰ ਦਸ ਤੋਂ ਪੰਜ।